ਸਤਿ ਸ਼੍ਰੀ ਅਕਾਲ ਜੀ ਮੈਂ ਹਾ ਕੋਮਲ ਕਪੂਰ ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ ਜਿੱਥੇ ਇੱਕ ਪਾਸੇ ਕੈਨੇਡਾ ਸਰਕਾਰ ਦੇ ਵੱਲੋਂ ਭਾਰਤੀਆਂ ਉਤੇ ਰੋਕ ਲਗਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾ ਰਹੀ ਤਾਂ ਉੱਥੇ ਦੂਜੇ ਪਾਸੇ ਅਮਰੀਕਾ ਦੇ ਵੱਲੋਂ ਭਾਰਤੀ ਲੋਕਾਂ ਨੂੰ 2 ਲੱਖ ਵਾਧੂ ਵੀਜ਼ਾ ਅਪ pointਸ ਸਮੁਹੱਇਆ ਕਰਵਾਉਣ ਦਾ ਐਲਾਨ ਕੀਤਾ ਗਿਆ ਜਿਨ੍ਹਾਂ ਦੇ ਵਿੱਚ ਨਾ ਸਿਰਫ ਵਿਜ਼ਟਰ ਸ਼ਾਮਲ ਹੋਣਗੇ ਸਗੋਂ ਹੁਨਰਵੰਦ ਕਾਮੇ ਅਤੇ ਕੁਮਾਂਤਰੀ ਵਿਦਿਆਰਥੀ ਵੀ ਸ਼ਾਮਲ ਕੀਤੇ ਜਾਣਗੇ ਜਿੱਥੇ ਪਾਸੇ ਅਮਰੀਕਾ ਦੇ ਵੱਲੋਂ ਭਾਰਤੀਆਂ ਨੂੰ ਵੀਜ਼ੇ ਦੇਣ ਦਾ ਐਲਾਨ ਕੀਤਾ ਗਿਆ ਤਾਂ ਉੱਥੇ ਹੀ ਦੂਜੇ ਪਾਸੇ ਅਮਰੀਕਾ ਦੇ ਬਾਡਰ ਉਤੇ ਭਾਰਤੀ ਲੋਕਾਂ ਦੇ ਇੱਕ ਵੱਡੇ ਝੁੰਡ ਨੂੰ ਬਾਡਰ ਏਜੰਟਾਂ ਦੇ ਵੱਲੋਂ ਰੋਕੇ ਜਾਣ ਦੀ ਰਿਪੋਰਟ ਵੀ ਸਾਹਮਣੇ ਆਈ ਹੈ ਜੋ ਕਹਿਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਣ ਦਾ ਯਤਨ ਕਰ ਰਹੇ ਸਨ ਇਮੀਗ੍ਰੇਸ਼ਨ ਹਿਰਾਸਤ ਦੇ ਵਿੱਚ ਲਏ ਤਕਰੀਬਨ 70 ਭਾਰਤੀਆਂ ਨੂੰ ਅਜੇ ਸਮੇਂ ਕਾਬੂ ਕੀਤਾ ਗਿਆ ਹੈ ਜਦੋਂ ਅਮਰੀਕਾ ਸਰਕਾਰ ਅਸਾਈਲਮ ਦੇ ਦਾਅਵੇ ਸਿੱਧੇ ਤੌਰ ਉਤੇ ਰੱਦ ਕਰ ਰਹੀ ਹੈ ਦੂਜੇ ਪਾਸੇ ਅਮਰੀਕਾ ਦਾ ਵਿਜ਼ਟਰ ਵੀਜ਼ਾ ਹਾਸਲ ਕਰਨ ਵਾਲਿਆਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ 35% ਵੱਧ ਚੁੱਕੀ ਹੈ ਅਤੇ ਇਸ ਵੇਲੇ 60 ਲੱਖ ਭਾਰਤੀਆਂ ਦੇ ਕੋਲ ਅਮਰੀਕਾ ਦਾ ਨੋਨ ਇਮੀਗ੍ਰੈਂਟ ਵੀਜ਼ਾ ਮੌਜੂਦ ਹੈ ਭਾਰਤ ਦੇ ਵਿੱਚ ਅਮਰੀਕਾ ਦੇ ਰਾਜਦੂਤ ਐਰਿਕ ਗਾਸੈਟੀ ਨੇ ਕਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਵਿੰਦਰ ਮੋਦੀ ਅਤੇ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਦੇ ਵੱਲੋਂ ਵੀਜ਼ਾ ਪ੍ਰਕਿਰਿਆ ਨੂੰ ਸੁਖਾਲਾ ਅਤੇ ਤੇਜ਼ ਬਣਾਉਣ ਦਾ ਇੱਛਾ ਮਿੱਥਿਆ ਗਿਆ ਅਤੇ ਇਸ ਇੱਛੇ ਨੂੰ ਪੂਰਾ ਕਰਦਿਆ ਅੰਬੈਸੀ ਦਾ ਸਟਾਫ ਮਾਨ ਮਹਿਸੂਸ ਕਰ ਰਿਹਾ ਹੈ ਦੱਸਿਆ ਕਿ ਪੂਰਾ ਸਟਾਫ ਅਮਰੀਕੀ ਵੀਜ਼ਾ ਦੀ ਬਤਰੀ ਮੰਗਦੇ ਨਾਲ ਨਜੁੱਠਣ ਦੇ ਲਈ ਲਗਾਤਾਰ ਯਤਨ ਕਰ ਰਿਹਾ ਹੈ ਅੰਬੈਸੀ ਦੇ ਵੱਲੋਂ ਕਿਤੇ ਜਾ ਰਹੀ ਯਤਨਾਂ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਬਿਤੇ ਛੇ ਮਹੀਨਿਆਂਵਾਰ ਨੂੰ ਵਿਸਟੇ ਵੀਜ਼ਾ ਵਾਲਿਆਂ ਦੀਆਂ 1000 ਤੋਂ ਵੱਧ ਇੰਟਰਵਿਊਜ਼ ਮੁਕੰਮਲ ਕੀਤੀਆਂ ਗਈਆਂ ਨਹੀਂ ਦੂਜੇ ਪਾਸੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਪਹੁੰਚਣ ਦਾ ਯਤਨ ਕਰ ਰਹੇ ਭਾਰਤੀਆਂ ਦੀ ਗਿਣਤੀ ਵੀ ਲਗਾਤਾਰ ਵਧ ਰਹੀ ਹੈ ਅਤੇ ਰੋਜ਼ਾਨਾ ਦਰਜਨਾ ਚਾਰਟਰ ਫਲਾਈਟਸ ਅਮਰੀਕਾ ਨੇੜੇ ਮੁਸ਼ਕਲਾਂ ਦੇ ਵਿੱਚ ਲੈਂਡ ਹੋਦੀਆਂ ਨੇ ट्रैवल ਏਜੰਟਾਂ ਦੇ ਵੱਲੋਂ ਸਭ ਤੋਂ ਜ਼ਿਆਦਾ ਫਲਾਈਟਸ ਨਿਕਾਰਾ ਘੁਆ ਵਿਖੇ ਉਧਾਰੀਆਂ ਚਾਰੀਆਂ ਨੇ ਜਿੱਥੋਂ ਬਾਕੀ ਸਫ਼ਰ ਬੱਸਾਂ ਜਾਂ ਹੋਰ ਸਾਥਨਾ ਰਾਹੀ ਕਰਵਾਉਂਦਿਆਂ ਅਮਰੀਕਾ ਦੇ ਬਾੜੇ ਤੱਕ ਪਹੁੰਚਾਇਆ ਜਾਂਦਾ ਹੈ ਕਈ ਮਾਮਲਿਆਂ ਦੇ ਵਿੱਚ ਪ੍ਰਵਾਸੀ 70000 ਡਾਲਰ ਤੱਕ ਦੀ ਰਕਮ ਵਸੂਲ ਕੀਤੀ ਜਾਂਦੀ ਹੈ ਅਤੇ ਇਸ ਰਕਮ ਦਾ ਵੱਡਾ ਹਿੱਸਾ ਚਾਰਟਰ ਕੰਪਨੀਆਂ ਦੇ ਖਾਤੇ ਵਿੱਚ ਜਾਂਦਾ ਹੈ ਰੈਸਕੋ ਵਰਗੀਆਂ 에ਅਰਲਾਈਨਸ ਇਸੇ ਤੰਦੇ ਦੇ ਵਿੱਚ ਲੱਗੀਆਂ ਹੋਈਆਂ ਨੇ ਅਤੇ ਇਸ ਸਾਇੰਸ ਦੀਆਂ 14 ਤੋਂ ਵੱਧ ਫਲਾਈਟਾਂ ਰੋਜ਼ਾਨਾ ਨਿਕਾਰ ਕਿਉਂ ਤੇ ਵਿਕਲੈਂਡ ਹੋਣ ਦੀ ਰਿਪੋਰਟ ਆਉਂਦੀ ਹੈ ਜਿਨ੍ਹਾਂ ਦੇ ਵਿੱਚ 140 ਤੋਂ 117 ਤੱਕ 11 ਕਾਨੂੰਨੀ ਪਰਵਾਸੀ ਹੁੰਦੇ ਨੇ ਸਤੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਇਸ ਕਿਸਮ ਦੀ ਇੱਕ ਫਲਾਈਟ ਵਿੱਚ ਪਨਾਮਾ ਪਹੁੰਚੇ 130 ਹੱਤਿਆਂ ਨੂੰ ਇਮੀਗ੍ਰੇਸ਼ਨ ਵਾਲਿਆਂ ਨੇ ਰਿਪੋਰਟ ਕਰ ਦਿੱਤਾ ਸੀ ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੇहद ਵਾਇਰਲ ਹੋਈ ਜਿਸ ਵਿੱਚ ਕਈ ਪੰਜਾਬੀ ਨੌਜਵਾਨ ਵੀ ਨਜ਼ਰ ਆ ਰਹੇ ਸਨ ਵੀਡੀਓ ਵਿੱਚ ਭਾਰਤੀ ਨੌਜਵਾਨਾਂ ਦੇ ਪਾਸਪੋਰਟ ਵੀ ਸੁਰੱਖਿਆ ਮੁਲਾਜ਼ਮਾਂ ਦੇ ਹੱਥਾਂ ਦੇ ਵਿੱਚ ਨਜ਼ਰ ਆਏ ਸਨ ਅਤੇ ਜਿਨ੍ਹਾਂ ਨੂੰ ਪੂਰੀ تحقیقات ਤੋਂ ਬਾਅਦ ਨਵੀਂ ਦਿੱਲੀ ਜਾਣ ਵਾਲੇ ਜਹਾਜ਼ ਦੇ ਵਿੱਚ ਬਿਠਾਇਆ ਗਿਆ ਸੀ ਜ਼ਿਕਰ ਹੈ ਕਿ ਪੰਨਾਮਾ ਦੇ ਇਮੀਗ੍ਰੇਸ਼ਨ ਅਫਸਰਾਂ ਦੇ ਵੱਲੋਂ ਇਸ ਮੁੱਦੇ 'ਤੇ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਅਤੇ ਦੱਸਿਆ ਗਿਆ ਕਿ ਭਾਰਤ ਸਰਕਾਰ ਦੇ ਨਾਲ ਸੰਪਰਕ ਕਰਦਿਆਂ ਉਰਥੋਂ ਦੇ ਨਾਗਰਿਕਾਂ ਨੂੰ ਨਵੀਂ ਦਿੱਲੀ ਭੇਜਿਆ ਜਾ ਰਿਹਾ ਹੈ ਬਿਅ ਰਿਪੋਰਟ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ